ਤੁਹਾਨੂੰ ਸੁਖਮਨੀ ਸਾਹਿਬ ਚੋਂ ਇਹ ਭੁਲੇਖਾ ਪਾਇਆ। ਇਸ ਕਰਕੇ ਹਰ ਬਾਬਾ ਬਾਣੀ ਪੜ੍ਹਨ ਲਈ ਜਦੋਂ ਕਹੇਗਾ ਤਾਂ ਸੁਖਮਨੀ ਸਾਹਿਬ ਦੀ ਕਹੇਗਾ। ਕੋਈ ਵੀ ਡੇਰੇਦਾਰ ਆਸਾ ਕੀ ਵਾਰ ਕਰਨ ਲਈ ਕਿਉਂ ਨਹੀਂ ਕਹਿੰਦਾ? ਹਾਲਾਂਕਿ ਆਸਾ ਕੀ ਵਾਰ ਵੀ ਤੇ ਗੁਰੂ ਗ੍ਰੰਥ ਸਾਹਿਬ 'ਚ ਹੈ ਨਾ, ਸਾਡੇ ਨਿਤਨੇਮ ਦਾ ਹਿੱਸਾ ਹੈ। ਅਸੀਂ ਸਵੇਰੇ ਦਰਬਾਰ ਵਿੱਚ ਹੁਣੇ ਤੁਸੀਂ ਪੜ੍ਹ ਕੇ ਹਟੇ ਹੋ, ਕਿਉਂਕਿ ਸੁਖਮਨੀ ਸਾਹਿਬ 'ਚ ਪਹਿਲੀ ਪੌੜੀ ਬ੍ਰਹਮ ਗਿਆਨੀ ਨਾਲ ਸੰਬੰਧਿਤ ਹੈ, ਦੂਜੀ ਪੌੜੀ ਸਾਧ ਨਾਲ ਸੰਬੰਧਿਤ ਹੈ, ਤੀਜੀ ਪੌੜੀ ਸੰਤ ਨਾਲ ਸੰਬੰਧਿਤ ਹੈ, ਅਸ਼ਟਪਦੀ। ਹਾਲਾਂਕਿ ਬ੍ਰਹਮ ਗਿਆਨੀ ਦੇ ਅਰਥ ਵੀ ਰੱਬ ਨੇ, ਸਾਧ ਦੇ ਅਰਥ ਵੀ ਰੱਬ ਨੇ ਤੇ ਸੰਤ ਦੇ ਅਰਥ ਵੀ ਰੱਬ ਨੇ। ਕਿਸੇ ਵੀ ਥਾਂ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਥੋੜਾ ਜਿਹਾ ਗੌਰ ਕਰਿਓ, ਮੈਂ ਵਾਪਸ ਪਰਤਦਾ ਫਿਰ। ਸੁਖਮਨੀ ਸਾਹਿਬ ਦਾ ਪਹਿਲਾ ਸ਼ਲੋਕ ਕੀ ਹੈ? ਆਦ ਗੁਰੈ ਨਮः, ਜੁਗਾਦ ਗੁਰੈ, ਅੱਗੇ ਬੋਲੋ ਕੀ ਹੈ? ਆਦ ਗੁਰੈ ਨਮः, ਜੁਗਾਦ ਗੁਰੈ, ਸਤਿਗੁਰੈ, ਸ੍ਰੀ ਗੁਰਦੇਵ ਹੈ। ਸੰਤ ਕਿੱਥੋਂ ਆ ਗਿਆ ਵਿੱਚੋਂ? ਅਸ਼ਟਪਦੀ ਦਾ ਮਤਲਬ ਜਿਹੜਾ ਸ਼ਲੋਕ ਹੈ ਨਾ, ਉਹ ਕੇਂਦਰੀ ਖਿਆਲ ਹੈ ਤੇ ਪਦ ਉਹਦੀ ਵਿਆਖਿਆ ਕਰਦੇ ਨੇ। ਅੱਠ ਬੰਦ ਫਿਰ ਇਹਦੀ ਵਿਆਖਿਆ ਕਰਦੇ ਨੇ। ਆਦ ਤੇ ਜੁਗਾਦ, ਜਿਹੜਾ ਮੁੱਢ ਤੋਂ ਹੈ, ਜਿਹੜਾ ਜੁਗਾਂ ਜੁਗਾਂਤਰੋਂ ਹੈ, ਨਮਸਕਾਰ ਉਹਦੇ ਚਰਨਾਂ 'ਚ ਹੈ। ਸਿੱਖ ਦਾ ਸਿਰ ਕਿਸੇ ਬੰਦੇ ਦੇ ਚਰਨਾਂ 'ਚ ਝੁਕਣ ਲਈ ਬਣਿਆ ਹੀ ਨਹੀਂ। ਕਿੱਡੀ ਕਮਾਲ ਦੀ। ਅੱਛਾ, ਤੁਸੀਂ ਇਹਦੇ ਤੋਂ ਅੱਗੇ ਆ ਜਾਓ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਹਾ, ਫਿਰਤ ਫਿਰਤ ਪ੍ਰਭ ਆਇਆ ਪਰਿਆ, ਫਿਰਤ ਫਿਰਤ ਪ੍ਰਭ ਆਇਆ ਪਰਿਆ ਤੋ ਸ਼ਰਨਾਏ, ਨਾਨਕ ਕੀ, ਨਾਨਕ ਕੀ, ਕਿਹਦੇ ਅੱਗੇ ਬੇਨਤੀ ਹੈ? ਫਿਰ ਸਾਧ ਕਿੱਥੋਂ ਆ ਗਏ? ਵਕਤ ਮੇਰੇ ਕੋਲ ਨਹੀਂ ਵਕਤ, ਮੈਂ ਉਹਦੀ ਵਿਆਖਿਆ ਜਾਵਾਂ। ਚੌਵੀ ਦੀਆਂ ਚੌਵੀ ਅਸ਼ਟਪਦੀਆਂ ਦਾ ਸਿਰਫ ਸ਼ਲੋਕ ਧਿਆਨ ਨਾਲ ਪੜ੍ਹ ਕੇ ਵੇਖਿਓ। ਜਿਹੜੀ ਤੁਸੀਂ ਵੇਖੋ, ਮਨ ਸਾਚਾ, ਬੋਲੋ, ਮਨ ਸਾਚਾ ਮੁਖ ਸਾਚਾ ਸੋਏ ਅਵਰ ਨ ਪੇਖੈ। ਫਿਰ ਬ੍ਰਹਮ ਗਿਆਨੀ ਕਿੱਥੋਂ ਆ ਗਏ? ਪੰਜਾਬੀ 'ਚ ਹੀ ਲਿਖਿਆ ਹੈ ਨਾ, ਸਿੰਪਲ ਹੀ ਲਿਖਿਆ ਹੈ, ਕੋਈ ਵਿਆਖਿਆ ਹੈ ਔਖੀ ਇਹਦੀ? ਨਾਲੇ ਗੁਰੂ ਸਾਹਿਬ ਜੀ ਨੇ ਸਭ ਤੋਂ ਪਹਿਲਾਂ ਜਿਹੜੇ ਸਿੰਘਾਂ ਨੂੰ ਖੰਡੇ ਬਾਟੇ ਦੀ ਪੌਲ ਦਿੱਤੀ ਹੈ, ਸਭ ਤੋਂ ਪਹਿਲਾਂ ਜਿਨ੍ਹਾਂ ਦਾ ਅਰਦਾਸ ਵਿੱਚ ਵੀ ਜ਼ਿਕਰ ਹੈ, ਦਸ ਗੁਰੂ ਸਾਹਿਬਾਨ ਦਾ, ਗੁਰੂ ਨਾਨਕ, ਗੁਰੂ ਅੰਗਦ, ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ, ਇੱਦਾਂ ਨਾਮ। ਫਿਰ ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ, ਦਸ ਗੁਰੂ, ਗੁਰੂ ਗ੍ਰੰਥ ਸਾਹਿਬ ਜੀ ਦਾ ਦੀਦਾਰ। ਫਿਰ ਅੱਗੇ ਕੀ ਹੈ? ਪੰਜਾਂ ਸੰਤਾਂ ਦਾ ਕਿਉਂ ਨਹੀਂ ਕਿਹਾ? ਪੰਜਾਂ ਸੰਤਾਂ ਦਾ ਕਿਉਂ ਨਹੀਂ ਕਿਹਾ? ਪੰਜਾਂ ਬ੍ਰਹਮ ਗਿਆਨੀਆਂ ਦਾ ਕਿਉਂ ਨਹੀਂ ਕਿਹਾ? ਪੰਜ ਪਿਆਰਿਆਂ ਨੂੰ ਤੇ ਬ੍ਰਹਮ ਗਿਆਨੀ ਕਿਹਾ ਜਾ ਸਕਦਾ ਸੀ, ਸੰਤ ਕਿਹਾ ਜਾ ਸਕਦਾ ਸੀ। ਅੱਛਾ, ਗੁਰੂ ਸਾਹਿਬ ਜੀ ਨੇ ਖਾਲਸਾ ਪੰਥ ਸਜਾਇਆ ਤੇ ਸਾਨੂੰ ਸਾਰਿਆਂ ਨੂੰ ਇੱਕੋ ਜਿਹੇ ਬਣਾਇਆ। ਇਹੋ ਹੀ ਤੇ ਝਮੇਲਾ ਮੁਕਾਉਣਾ ਸੀ ਦੁਨੀਆ ਦੇ ਅੰਦਰੋਂ। ਇੱਥੇ ਕੋਈ ਮਹਾਨ ਸੀ ਤੇ ਕਿਸੇ ਨੂੰ ਕਿਸੇ ਮਹਾਨਤਾ ਨਾਲ ਜੋੜਿਆ ਨਹੀਂ ਸੀ ਜਾਂਦਾ। ਤੁਸੀਂ ਬਾਬੇ ਨਾਨਕ ਜੀ ਦੇ ਆਮਦ ਤੋਂ ਪਹਿਲਾਂ ਦੇ ਸਿਲਸਿਲੇ ਨੂੰ ਪੜ੍ਹ ਕੇ ਵੇਖੋ, ਸਾਰਾ ਕੁਝ ਵਾਪਰਿਆ ਕਿਉਂ ਹੈ। ਭਾਈ ਗੁਰਦਾਸ ਜੀ ਨੇ ਕਿੱਡਾ ਕੀਮਤੀ ਸਿਧਾਂਤ ਉਸ ਵੇਲੇ ਦਾ ਲਿਖਿਆ। ਭਾਈ ਗੁਰਦਾਸ ਜੀ ਕਹਿੰਦੇ, ਆਪੋ ਧਾਪੀ ਹੋਏ ਕੈ ਨਿਆਰੇ ਨਿਆਰੇ ਧਰਮ ਚਲਾਵੈ, ਕੋਈ ਕਿਸੇ ਨਾ ਵਰਜਈ ਸੋਈ ਕਰੈ ਜੋਈ ਮਨ ਭਾਵੈ। ਫਿਰ ਕੀ ਕੀਤਾ ਬਾਬੇ ਨੇ? ਇੱਕ ਕੀਤਾ ਸਾਰਿਆਂ ਨੂੰ। ਪੰਜਾਂ ਪਿਆਰਿਆਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਪੰਜ ਪਿਆਰੇ ਤੇ ਭਾਈ ਦਇਆ ਸਿੰਘ ਕਹਿ ਕੇ ਸੰਬੋਧਨ ਕੀਤਾ। ਜੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਹੱਥੋਂ ਅੰਮ੍ਰਿਤ ਛਕਣ ਵਾਲਾ ਭਾਈ ਦਇਆ ਸਿੰਘ ਹੈ, ਤੇ ਅੱਜ ਵਾਲੇ ਬ੍ਰਹਮ ਗਿਆਨੀਆਂ ਨੂੰ ਬਿਮਾਰੀ ਕੀ ਹੈ? ਇਹ ਭਾਈ ਕਿਉਂ ਨਹੀਂ ਬਣਦੇ? ਕਿਉਂਕਿ ਜੇ ਭਾਈ ਬਣਨਗੇ ਫਿਰ ਤੁਹਾਡੇ ਵਰਗੇ ਹੋਣਗੇ, ਮੱਥੇ ਥੋੜੀ ਟੇਕੋਗੇ ਫਿਰ। ਇਸ ਲਈ ਧਿਆਨ 'ਚ ਰੱਖਿਓ। ਫਿਰ ਮੈਂ ਵਾਪਸ ਪੜਦਾ, ਸ਼ਬਦ ਵੇਖੋ ਕਿੱਡੇ ਕੀਮਤੀ ਹਨ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਹਾ, ਇੱਕ ਗੱਲ ਆਪਣੀ ਸੁਰਤ ਵਿੱਚ ਬਿਠਾ ਲਓ ਔਰ ਸ਼ਬਦ ਨੂੰ ਸੁਰਤ ਵਿੱਚ ਰੱਖਿਓ ਜਿੱਥੋਂ ਇਹ ਗੱਲ ਸ਼ੁਰੂ ਹੋਈ ਹੈ। ਮਨ ਸਾਚਾ ਮੁਖ ਸਾਚਾ ਸੋਏ ਅਵਰ ਨ ਪੇਖੈ। ਮਨ ਸਾਚਾ ਮੁਖ ਸਾਚਾ ਸੋਏ ਅਵਰ ਨ ਪੇਖੈ, ਏਕਸ ਬਿਨ ਕੋਏ ਨਾਨਕ ਇਹ ਲੱਛਣ। ਹੁਣ ਇੱਥੇ ਅਸੀਂ ਗਲਤੀ ਪਤਾ ਕੀ ਕੀਤੀ ਹੈ? ਹੇ ਨਾਨਕ ਜੀ, ਇਹ ਲੱਛਣ ਨੇ ਬ੍ਰਹਮ ਗਿਆਨੀ ਦੇ। ਨਹੀਂ, ਬ੍ਰਹਮ ਗਿਆਨੀ ਮਨ ਦਾ ਝੂਠਾ ਕਦੇ ਵੀ ਨਹੀਂ ਹੁੰਦਾ। ਬ੍ਰਹਮ ਗਿਆਨੀ ਝੂਠਾ ਵੀ ਹੁੰਦਾ ਹੈ ਕਦੀ ਕਦੀ। ਇਹ ਤੇ ਗੱਲ ਇਹ ਚੱਲ ਰਹੀ ਹੈ ਵੀ ਜਿਹੜਾ ਮਨੋਂ ਸੱਚਾ, ਜਿਹੜਾ ਮੁਖੋਂ ਵੀ ਸੱਚਾ ਹੈ। ਮਨ ਸਾਚਾ ਮੁਖ ਸਾਚਾ ਸੋਏ ਅਵਰ ਨ ਪੇਖੈ, ਏਕਸ ਬਿਨ ਕੋਏ ਨਾਨਕ ਇਹ ਲੱਛਣ। ਹੇ ਨਾਨਕ, ਇਹ ਲੱਛਣ ਜਦੋਂ ਮਨ ਵੀ ਸੁੱਚਾ ਹੋ ਜਾਏ, ਮੁਖ ਵੀ ਸੁੱਚਾ ਹੋ ਜਾਏ, ਇਹ ਲੱਛਣ ਕਿੱਥੋਂ ਮਿਲਦੇ ਨੇ? ਬ੍ਰਹਮ ਦੇ ਗਿਆਨ ਗੁਰੂ ਕੋਲੋਂ ਮਿਲਦੇ ਨੇ।
ਬ੍ਰਹਮ ਕੌਣ ਹੈ? ਅਕਾਲ ਪੁਰਖ ਵਾਹਿਗੁਰੂ। ਉਹਦੀ ਸਮਝ ਗੁਰੂ ਗ੍ਰੰਥ ਸਾਹਿਬ ਜੀ ਦਿੰਦੇ ਨੇ ਤੇ ਦੋ ਸੌ ਉਨਤਾਲੀ ਸਾਲ ਸਾਨੂੰ ਇਹ ਸਮਝ ਦੇਣ ਲਈ ਮਹਾਰਾਜ ਨੇ ਲਾਏ ਨੇ। ਔਰ ਇੰਨਾ ਪਿਆਰਾ ਸਬਕ ਸਾਨੂੰ ਬਾਬੇ ਨੇ ਬਾਣੀ 'ਚ ਸਮਝਾਇਆ ਕਿ ਅਸੀਂ ਆਪਣੀ ਜ਼ਿੰਦਗੀ ਦੇ ਅੰਦਰ ਇਹਨਾਂ ਸਾਰੀਆਂ ਚੀਜ਼ਾਂ ਨੂੰ ਬੜੇ ਧਿਆਨ ਨਾਲ ਅਪਣਾ ਲਿਆ। ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਏ। ਹੇ ਨਾਨਕ ਜੀ, ਮੇਰੀ ਉਸ ਪ੍ਰਭੂ ਅੱਗੇ ਬੇਨਤੀ ਹੈ, ਮੈਨੂੰ ਉਹ ਆਪਣੇ ਚਰਨਾਂ ਨਾਲ ਜੋੜ ਲੈ। ਅਸੀਂ ਉਹਦੇ